ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਤੇ ਨਾਲ ਬਾਈ ਜੀ ਆਪਣਾ Facebook page ਆ ਜਿਹੜਾ, ਇਹਨੂੰ ਵੀ ਫੋਲੋ ਜ਼ਰੂਰ ਕਰ ਲਿਓ। ਤੇ ਆਪਾਂ ਇਸ ਪੇਜ ਤੇ ਵੀ ਤੁਹਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ, ਜਿਨ੍ਹਾਂ ਦੇ ਜਵਾਕ ਆ ਜਿਹੜੇ ਉਹ canada ਪਹੁੰਚੇ ਹੋਏ ਆ, ਮਾਪਿਆਂ ਦੇ ਜਵਾਕ ਹਨਾ, ਤੇ ਜਾਂ ਬਈ ਜਿਹੜੇ ਮਾਪਿਆਂ ਦੇ ਬੱਚੇ ਆ ਜਿਹੜੇ ਉਹ canada ਆਉਣਾ ਚਾਹੁੰਦੇ ਹੈਗੇ ਆ। ਤੇ ਬਹੁਤ ਅਹਿਮ ਰਹੂਗੀ ਉਹਨਾਂ ਮਾਪਿਆਂ ਦੇ ਲਈ ਅੱਜ ਦੀ ਇਹ video, ਜਿਹੜੇ ਜਵਾਕਾਂ ਨੂੰ ਆਪਦਿਆਂ ਨੂੰ canada ਭੇਜ ਚੁੱਕੇ ਆ ਤੇ ਜਾਂ ਜਿਹੜੇ ਆਪਦੇ ਜਵਾਕਾਂ ਨੂੰ ਉਹ canada ਭੇਜਣਾ ਚਾਹੁੰਦੇ ਹੈਗੇ ਆ। ਤੇ ਜ਼ਿਆਦਾਤਰ ਇਹੀ ਹੁੰਦਾ ਵੀ ਦੁਨੀਆਂਦਾਰੀ ਦੇ ਵਿੱਚ ਵੀ ਜਦੋਂ ਕਿਸੇ ਦਾ ਜਵਾਕ ਪਹੁੰਚ ਜਾਂਦਾ ਹੈਗਾ ਤੇ ਜਾਂ ਕੀ ਹੈਗਾ, ਮਾਂ ਪਿਓ ਫੋਨ ਲਾਉਂਦੇ ਹੈਗੇ ਆ ਤੇ ਆਪਦੇ ਬੱਚਿਆਂ ਨੂੰ ਜਿਹੜਾ ਉਹ ਫੋਨ ਲਾ ਕੇ ਪੁੱਛਦੇ ਹੈਗੇ ਆ, ਪੁੱਤ ਕੰਮ ਮਿਲ ਗਿਆ ਹੈ ਨਾ, ਜਾਂ ਕੁੜੀ ਹੋਵੇ ਚਾਹੇ ਮੁੰਡਾ ਹੋਵੇ ਹੈ ਨਾ। ਤੇ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਬਾਈ ਜੀ canada ਦੀ ਗੱਲ ਕਰੀਏ ਹੈਗੇ ਤਾਂ canada ਦੇ ਵਿੱਚ ਜੇ ਕੰਮ ਦੀ ਥੋੜ੍ਹਾ ਜਿਹਾ ਕਮੀ ਹੈਗੀ ਆ ਹੈ ਨਾ, ਕੰਮ ਘੱਟ ਮਿਲ ਰਿਹਾ ਹੈਗਾ, ਤਾਂ ਮਾਂ ਪਿਓ ਨਾਲ ਜਿਹੜੀ ਇਹ video ਤਾਂ ਸਾਂਝੀ ਕਰ ਰਹੇ ਆ ਵੀ ਜੇ ਤੁਸੀਂ ਫੋਨ ਲਾਉਣੇ ਹੈਗੇ ਆਪਦੇ ਬੱਚਿਆਂ ਨੂੰ ਤਾਂ ਜ਼ਰੂਰ ਜਿਹੜਾ ਉਹਨਾਂ ਨੂੰ ਹੌਸਲਾ ਦਿਆ ਕਰੋ। ਉਹਨਾਂ ਨੂੰ ਇਹ ਨਾ ਪੁੱਛਿਆ ਕਰੋ ਵੀ ਕੰਮ ਮਿਲ ਗਿਆ ਜਾਂ ਨਹੀਂ ਮਿਲ ਗਿਆ ਹੈ ਨਾ, ਕਿਉਂਕਿ ਬੱਚਾ ਇੱਕ ਵਾਰੀ ਤਾਂ ਤੁਹਾਨੂੰ ਹੋ ਸਕਦਾ ਵੀ ਇਹ ਗੱਲ ਹੱਸ ਕੇ ਕਹਿ ਦਿੰਦਾ ਹੋਵੇ ਵੀ ਹਾਂ ਯਾਰ ਵੀ ਹਾਂ ਡੈਡੀ ਵੀ ਕੰਮ ਮਿਲਿਆ ਨਹੀਂ, ਹਾਂ, ਜਾਂ ਮੰਮੀ ਨਾਲ ਗੱਲ ਕਰਦਾ ਨਾ, ਜਾਂ ਆਪਦੇ ਕਿਸੇ ਭੈਣ ਭਰਾ ਨਾਲ ਗੱਲ ਕਰਦਾ ਹੈਗਾ। ਕੇਰਾਂ ਤਾਂ ਚਾਹੇ ਉਹ ਬੱਚਾ ਕਹਿ ਦਿੰਦਾ ਹੋਵੇ ਵੀ ਹੈ ਨਾ ਕੰਮ ਕੋਈ ਨਾ ਲੱਭ ਰਹੇ ਆ, ਮਿਲ ਜੂਗਾ, ਪਰ ਜਦੋਂ ਬਾਅਦ ਦੇ ਵਿੱਚ ਤੁਹਾਡੇ ਦੁਆਰਾ ਵਾਰ-ਵਾਰ ਵਾਰ-ਵਾਰ ਇੱਦਾਂ ਪੁੱਛਿਆ ਜਾਂਦਾ ਹੈਗਾ ਤਾਂ ਦਿਮਾਗ ਜਿਹੜਾ ਬੱਚੇ ਦੇ ਉਹਦੇ ਦਿਮਾਗ 'ਤੇ ਉਹ ਗੱਲਾਂ ਚੜ੍ਹਦੀਆਂ ਹੈਗੀਆਂ ਤੇ ਜਵਾਕ ਆ ਜਿਹੜੇ ਉਹ ਡਿਪਰੈਸ਼ਨ ਦੇ ਵਿੱਚ ਵੀ ਜਾਂਦੇ ਆ, ਕਿਉਂਕਿ ਤੁਸੀਂ ਆਪਦੇ ਬੱਚੇ ਨੂੰ ਇੱਦਾਂ ਸ਼ੋਅ ਕਰ ਦਿੰਦੇ ਆ ਵੀ ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਹੁਣ ਤੁਹਾਨੂੰ ਫੀਸ ਦੇ ਕੇ ਭੇਜਤੀ, ਅਗਲੀ ਫੀਸ ਆਪਦੀ ਆਪ ਕੱਢੋ, ਇੱਦਾਂ ਹੈ ਨਾ ਗੱਲਾਂ ਤੁਹਾਡੇ ਤੁਸੀਂ ਕਰਦੇ ਹੀ ਹੈਗੇ ਆ ਨਾ। ਪਿੰਡ ਪੱਧਰ 'ਤੇ ਵੀ ਗੱਲਾਂ ਹੁੰਦੀਆਂ, ਸ਼ਹਿਰਾਂ 'ਤੇ ਵੀ ਇੱਦਾਂ ਹੀ ਗੱਲਾਂ ਹੁੰਦੀਆਂ। ਤੁਸੀਂ ਜਵਾਕ ਦੇ ਉੱਤੇ ਜਿਹੜਾ ਦਬਾਅ ਬਣਾਉਣਾ ਉਹ ਸ਼ੁਰੂ ਕਰ ਦਿੰਦੇ ਹੈਗੇ ਆ। ਪਰ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦਾ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ canada ਦੇ ਵਿੱਚ ਕੰਮ ਨਾ ਹੋਣ ਕਰਕੇ ਕੰਮ ਮਿਲਣ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਦੇਰੀ ਹੋ ਰਹੀ ਆ। ਤਾਂ ਤੁਸੀਂ ਬੱਚੇ ਨੂੰ ਜਿਹੜਾ ਹੌਸਲਾ ਦਿਓ, ਉਹਨੂੰ ਇੱਦਾਂ ਦੀਆਂ ਗੱਲਾਂ ਕਰੋ ਵੀ ਯਾਰ ਬੱਚੇ ਨੂੰ ਇੱਦਾਂ ਨਾ ਫੀਲ ਹੋਵੇ ਵੀ ਯਾਰ ਵੀ ਮੈਨੂੰ ਕੰਮ ਕਰਨਾ ਤਾਂ ਬਾਹਲਾ ਜ਼ਰੂਰੀ ਹੈਗਾ ਹੀ ਹੈਗਾ, ਵੀ ਜੇ ਮੈਨੂੰ ਕੰਮ ਨਹੀਂ ਮਿਲ ਰਿਹਾ ਤਾਂ ਮੈਂ ਯਾਰ ਜਵਾਕ ਆ ਜਿਹੜਾ ਉਹ ਗਲਤ ਕੰਮਾਂ ਵਾਲੇ ਪਾਸੇ ਵੜੇ ਹੈ ਨਾ, ਸੁਸਾਈਡ ਕਰਨ ਵਾਲੇ ਪਾਸੇ ਵੜੇ। ਤੁਸੀਂ ਬੱਚੇ ਨੂੰ ਜਿਹੜੀਆਂ ਗੱਲਾਂ ਇੱਦਾਂ ਦੀਆਂ ਸ਼ੇਅਰ ਕਰੋ ਵੀ ਤੁਸੀਂ ਆਪਦੇ ਬੱਚੇ ਨੂੰ ਹੌਸਲਾ ਦਿਓ ਵੀ ਯਾਰ ਵੀ ਅਸੀਂ ਤੇਰੀ ਅਗਲੀ ਫੀਸ ਆ, ਕੋਈ ਗੱਲ ਨਹੀਂ, ਜੇ ਕੰਮ ਮਿਲਦਾ ਹੈਗਾ ਤਾਂ ਕੋਈ ਗੱਲ ਨਹੀਂ, ਕਰ ਲਾ, ਕਰਨਾ ਜ਼ਰੂਰੀ ਹੈ। ਕਿਉਂਕਿ ਇੱਥੇ ਕੋਈ ਵੀ ਬੰਦਾ ਜਿਹੜਾ ਆ ਜਾਂਦਾ, ਕੋਈ ਵੀ ਜਵਾਕ ਇਹ ਨਹੀਂ ਸੋਚਦਾ ਵੀ ਯਾਰ ਮੈਂ ਇੱਥੇ ਕੰਮ ਨਹੀਂ ਕਰਨਾ ਹੈਗਾ। ਹਰੇਕ ਬੰਦਾ ਹੈਗਾ, ਹਰੇਕ ਜਵਾਕ ਇਹੀ ਸੋਚਦਾ ਵੀ ਮੈਂ ਇੱਥੇ ਕੰਮ ਕਰਨ ਆਇਆ ਹੈਗਾ। ਤੇ ਜਵਾਕ ਨੂੰ ਤੁਸੀਂ ਇਹ ਅਹਿਸਾਸ ਕਰਾਓ ਵੀ ਕੋਈ ਗੱਲ ਨਹੀਂ, ਜੇ ਕੰਮ ਨਾ ਮਿਲਿਆ ਤਾਂ ਅਸੀਂ ਤੁਹਾਡੀ ਜਿਹੜੀ ਅਗਲੇ ਸਾਲ ਦੀ ਫੀਸ ਕੋਈ ਗੱਲ ਨਹੀਂ ਪੁੱਤ ਅਸੀਂ ਤਾਰਾਂਗੇ ਹੈ ਨਾ। ਬਹੁਤ ਸਾਰੇ ਮਾਂ ਪਿਓ ਜਿਹੜਾ ਪੁਸ਼ ਕਰਦੇ ਆ ਹੈ ਨਾ, ਕਿਉਂਕਿ ਜਵਾਕ ਇੱਥੇ ਯਾਰ ਕੰਮ ਲੱਭ ਰਿਹਾ ਹੁੰਦਾ। ਤੁਸੀਂ ਇੱਦਾਂ ਨਾ ਕਰਿਆ ਕਰੋ ਵੀ ਯਾਰ ਜਵਾਕ ਸਾਡਾ ਬੈਠਾ ਹੈਗਾ, ਤੁਸੀਂ ਉਹਦੇ 'ਤੇ ਲੋਡ ਨਾ ਪਾਓ। ਤੁਸੀਂ ਆਪਦੇ ਬੱਚੇ ਨੂੰ ਹੌਸਲਾ ਦਿਓ ਹੈ ਨਾ, ਆਪਦੇ ਬੱਚੇ ਨੂੰ ਜਿੰਨਾ ਮੰਨ ਲਾ ਗੱਲਾਂ ਕਰ ਕਰਕੇ ਹੈ ਨਾ ਉਹਨੂੰ ਕੰਮ ਲੱਭਣ ਦੇ ਵਿੱਚ ਤੁਸੀਂ ਉਹਦੀ ਆਪਦੀ ਸਹਾਇਤਾ ਕਰੋ, ਕੋਸ਼ਿਸ਼ ਕਰੋ ਵੀ ਉਹਨੂੰ ਕਦੇ ਵੀ ਇੱਦਾਂ ਡਾਊਨ ਫੀਲ ਨਾ ਹੋਣ ਦਿੱਤਾ ਜਾਵੇ। ਤੇ ਬਹੁਤ ਸਾਰੇ ਮਾਂ ਪਿਓ ਕੀ ਕਰਦੇ ਹੈਗੇ, ਜਦੋਂ ਜਵਾਕ ਨੂੰ ਪਹੁੰਚ ਜਾਂਦਾ ਹੈਗਾ, ਉਦੋਂ ਬਾਅਦ ਕਹਿਣਾ ਸ਼ੁਰੂ ਕਰ ਦਿੰਦੇ ਆ ਵੀ ਅਸੀਂ ਤਾਂ ਤੇਰੀ ਇੱਕ ਫੀਸ ਭਰ ਸਕਦੇ ਬਈ, ਹੋਰ ਨਹੀਂ ਫੀਸ ਭਰ ਸਕਦੇ। ਤੇ ਹਾਲਾਤ ਇਹ ਬਣੇ ਹੋਏ ਆ ਵੀ ਬਈ ਬਹੁਤ ਸਾਰੇ ਜਵਾਕ ਅੱਜ ਦੇ ਟਾਈਮ ਦੇ, ਜੇ ਹੁਣ ਦੀ canada 'ਚ ਗੱਲ ਕਰੀਏ ਤਾਂ ਡੇਲੀ ਉਹਨੂੰ ਕੋਈ ਇੱਕ ਅੱਧੀ ਖਬਰ ਬਈ viral ਹੋਈ ਪਈ ਹੁੰਦੀ ਹੈ ਵੀ ਜੇ ਕੋਈ ਜਵਾਕ ਸੁਸਾਈਡ ਕਰ ਗਿਆ, ਕੋਈ ਜਵਾਕ, ਕੋਈ ਮੇਰੇ ਏਰੀਏ ਫਰੀਦਕੋਟ ਤੋਂ ਆਇਆ ਸੀ ਹੈ ਨਾ, ਕੋਈ ਮੰਨ ਲਾ ਕੁੜੀ ਆਈ ਸੀਗੀ ਫਰੀਦਕੋਟ ਤੋਂ, ਉਹ ਸੁਸਾਈਡ ਕਰ ਗਈ। ਕੀ ਹੋਇਆ? ਕੰਮ ਨਹੀਂ ਮਿਲਿਆ ਹੈਗਾ ਜਵਾਕ ਮਾਪਿਆਂ ਨੂੰ, ਮੰਨ ਲਾ ਜਿਨ੍ਹਾਂ ਨੇ ਪੈਸੇ ਲਾਏ ਸੀ ਉਹਨਾਂ ਨੂੰ ਇਹ ਹੋ ਗਿਆ ਵੀ ਹਾਂ ਯਾਰ ਅਸੀਂ ਤਾਂ ਪੈਸੇ ਲਾਏ ਆ, ਸਾਰਾ ਗਹਿਣਾ ਗੱਟਾ ਵੇਚ ਕੇ, ਤੇ ਉਹਨੂੰ ਮਤਲਬ ਕਿ ਜਿਵੇਂ ਕਹਿ ਦਈਏ ਉਹ ਕੀ ਕਰਦਾ ਹੈਗਾ ਵੀ ਕਹਿਣਾ ਸ਼ੁਰੂ ਕਰ ਦਿੰਦਾ ਵੀ ਯਾਰ ਅਸੀਂ ਤਾਂ ਪੈਸੇ ਲਾਏ ਆ, ਅਸੀਂ ਹੋਰ ਨਹੀਂ ਲਾ ਸਕਦੇ, ਇੱਦਾਂ ਦੀਆਂ ਹੈ ਨਾ, ਜਿਹਦੇ ਕਾਰਨ ਜਿਹੜਾ ਦਿਮਾਗ ਬੱਚੇ ਦਾ ਜਿਹੜਾ ਦਿਮਾਗੀ ਸੰਤੁਲਨ ਉਹ ਵਿਗੜ ਜਾਂਦਾ ਹੈਗਾ। ਤੇ ਕੋਸ਼ਿਸ਼ ਕਰੋ ਬਾਈ ਜੀ ਆਪਦੇ ਬੱਚੇ ਨੂੰ ਹੌਸਲਾ ਦਿਓ ਹੈ ਨਾ, ਉਹਨੂੰ ਦਿਮਾਗੀ ਤੌਰ 'ਤੇ ਟੁੱਟਣ ਨਾ ਦਿਓ, ਦਿਮਾਗੀ ਹੌਸਲਾ ਦਿਓ ਜਿੰਨਾ ਦੇ ਸਕਦੇ ਆ। ਤੇ ਬਾਕੀ ਕੋਰਸ ਇੱਦਾਂ ਦੇ ਲੈ ਕੇ ਦਿਓ ਵੀ ਚਲੋ ਜਦੋਂ ਵਰਕ ਪਰਮਿਟ ਆ ਮਿਲ ਜੇ ਹੈ ਨਾ, 2 ਸਾਲਾਂ ਦੀ ਪੜ੍ਹਾਈ ਤੋਂ ਬਾਅਦ ਉਦੋਂ ਹੈ ਨਾ ਕੰਮ ਮਿਲ ਜੇ। ਸੋ ਮੇਰੀਆਂ ਇਹਨਾਂ ਗੱਲਾਂ 'ਤੇ ਬਾਈ ਜੀ ਗੌਰ ਜ਼ਰੂਰ ਕਰਿਓ ਜੇ ਤੁਸੀਂ ਆਪਦੇ ਬੱਚਿਆਂ ਦੀ ਜਿਹੜੀ ਉਹ ਜ਼ਿੰਦਗੀ ਇੱਥੇ ਬਚਾਉਣਾ ਚਾਹੁੰਦੇ ਹੋ ਤੇ ਆਪਦੇ ਬੱਚੇ ਨੂੰ ਖੁਸ਼ ਵੇਖਣਾ ਚਾਹੁੰਦੇ ਹੋ। ਤੇ video ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਉਹਨਾਂ ਮਾਪਿਆਂ ਨਾਲ ਜਿਹੜੇ ਆਪਦੇ ਜਵਾਕ ਨੂੰ ਕੈਨੇਡਾ ਭੇਜਣਾ ਚਾਹੁੰਦੇ ਤੇ ਜਾਂ ਜਿਨ੍ਹਾਂ ਦੇ ਜਵਾਕ ਇੱਥੇ ਕੈਨੇਡਾ ਪਹੁੰਚੇ ਹੋਏ ਆ ਜੀ।